90 ਵਾਰੀ ਲੰਗਰ ਛਕਦਾ ਮਹੀਨੇ 'ਚ, ਗੱਜ ਕੇ ਆਖੋ ਸਾਰੇ। ਇਹਨੂੰ ਹਉਮੈ ਨਾ ਆਵੇ। ਬੜਾ ਪ੍ਰੇਮੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਕਿਧਰੇ ਜਾਣਾ, ਦੋ ਘੋੜੇ ਤਿਆਰ ਰੱਖਣੇ। ਇੱਕ ਦਿਨ ਹੁਣ ਮਹਾਰਾਜ ਆਏ, ਘੋੜੇ ਦੋ ਤਿਆਰ ਰੱਖੇ ਹੋਏ, ਨਾਲ 15-20 ਗੁਰਸਿੱਖ ਮਹਾਰਾਜ ਜੀ ਦੇ। ਮਹਾਰਾਜ ਘੋੜੇ ਤੇ ਚੜ੍ਹੇ, ਅੱਡੀ ਲਾਈ, ਚਾਲੇ ਪਾਤੇ। ਬੜੇ ਧਿਆਨ ਨਾਲ ਸੁਣਿਓ ਗੱਲ। ਜਦੋਂ ਚਾਲੇ ਪਾਤੇ ਤੇ ਇੱਕ ਸਿੱਖ ਨੇ ਖਵਾਜਾ ਰੋਸ਼ਨ ਨੂੰ ਕੀ ਕਿਹਾ? ਆ ਕੇ ਕਹਿਤਾ, ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ 2 ਮਹੀਨੇ ਬਾਅਦ ਆਣਾ ਈ, 2 ਮਹੀਨੇ ਬਾਅਦ ਆਣਾ। ਇਹ ਨੰਗੇ ਪੈਰੀਂ ਮਗਰ ਭੱਜ ਪਿਆ। 2 ਮਿੰਟ ਸਮਾਪਤੀ ਹੋ, ਧਿਆਨ ਦੇਣਾ, ਇੱਧਰ ਉੱਧਰ ਬੇਨਤੀ ਨਾ ਕਰੋ। ਇਹ ਨੰਗੇ ਪੈਰੀਂ ਭੱਜ ਪਿਆ ਗੁਰੂ ਹਰਗੋਬਿੰਦ ਸਾਹਿਬ ਮਗਰ। ਮੀਲ, 2 ਮੀਲ, 3 ਮੀਲ, 4 ਮੀਲ ਬਾਅਦ ਨਾ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਮਗਰ ਆਵਾਜ਼ ਆ ਰਹੀ ਹੈ।